ਅੱਛਾ ਭੈਣ ਜੀ, ਅਮਰ ਸਿੰਘ ਚਮਕੀਲਾ ਨੇ ਕਾਫੀ ਰਾਜ ਕੀਤਾ ਪੰਜਾਬੀ ਗਾਇਕੀ ਦੇ ਉੱਤੇ। ਤੁਹਾਡੇ ਇੱਕ ਹਿਸਾਬ ਦੇ ਨਾਲ ਤੁਹਾਡੇ ਸ਼ਾਗਿਰਦਾਂ ਦੇ ਵਿੱਚ ਹੀ ਆਉਂਦੇ ਸੀਗੇ ਉਹ, ਹਨਾ?
ਹਾਂਜੀ, ਹਾਂਜੀ, ਸਾਡੇ ਨਾਲ ਵੀ ਕੰਮ ਕਰਦਾ ਰਿਹਾ।
ਤੁਹਾਡੇ ਨਾਲ ਕੰਮ ਕਰਦੇ ਰਹੇ। ਕਿਵੇਂ ਦੇ ਇਨਸਾਨ ਸੀਗੇ?
ਮੇਰੇ ਖਿਆਲ 'ਚ ਤਾਂ ਬਹੁਤ ਵਧੀਆ ਸੀ। ਜੀ। ਬਹੁਤ ਮਾਣ ਸਤਿਕਾਰ ਕਰਦਾ ਸੀਗਾ।
ਜੀ, ਜੀ।
ਬਈ ਅਸੀਂ ਸੀਨੀਅਰ ਸੀਗੇ।
ਜੀ, ਜੀ।
ਸਾਡੇ ਗੀਤਾਂ 'ਚ ਉਹਨੇ ਸਟੇਜ ਤੇ ਤੂੰਬੀ ਵਜਾਣੀ ਨਾਲ ਖੜ੍ਹ ਕੇ।
ਜੀ, ਜੀ, ਜੀ।
ਤੇ ਜਦੋਂ ਸਾਡੀ ਰਿਕਾਰਡਿੰਗ ਹੁੰਦੀ ਸੀ, ਉਹਦੇ ਵਿੱਚ ਵੀ ਕਈ ਵਾਰੀ ਤੂੰਬੀ ਵਜਾਉਂਦਾ ਸੀ।
ਜੀ, ਜੀ।
ਸਾਈਡ ਤੇ ਉਹਨੇ ਨਾਲ ਗਾਉਣਾ।
ਜੀ, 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 ਜੀ।
ਬਹੁਤ ਸਤਿਕਾਰ ਕਰਦਾ ਸੀ, ਬਹੁਤ ਵਧੀਆ, ਨੇਚਰ ਬੜੀ ਵਧੀਆ ਸੀ, ਗਾਣੇ ਲਿਖਦਾ ਬਹੁਤ ਸੋਹਣੇ ਸੀ।
ਜੀ, ਜੀ। ਉਹਨਾਂ ਦੇ ਲਿਖੇ ਹੋਏ ਗਾਣੇ ਵੀ ਤੁਸੀਂ ਬੋਲੇ ਆ ਕਾਫੀ, ਹੈ ਨਾ? ਸ਼ੁਰੂ ਸ਼ੁਰੂ 'ਚ ਤੁਹਾਡੇ ਗਾਣੇ ਹੈਗੇ, ਡਿਊਟ ਹੈਗੇ ਉਹਨਾਂ ਦੇ।
ਦੁੱਗਰੀ ਵਾਲਾ ਚਮਕੀਲਾ ਕਈ ਗੀਤਾਂ 'ਚ ਆਇਆ ਗੀਤ, ਡਿਊਟ ਹੈਗੇ ਗਾਣੇ ਉਹਦੇ।
ਜੀ, ਜੀ।
ਗਾਏ ਅਸੀਂ।
ਜੀ। ਹਾਂ। ਔਰ ਬੜੇ ਥੋੜ੍ਹੇ ਸਮੇਂ 'ਚ ਉਹਨੇ ਤਰੱਕੀ ਕਰਕੇ ਔਰ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਮਤਲਬ ਕਾਫੀ ਨਾਮ ਉਹਨਾਂ ਨੇ, ਹੈ ਨਾ, ਬਣਾ ਲਿਆ ਸੀ।
ਇੱਕਦਮ ਮਤਲਬ ਚੜ੍ਹਿਆ ਵੀ ਤੇ ਉਤਰਿਆ, ਜਾਣੀ ਆਪਾਂ ਇਹ ਮੰਨਦੇ ਹਾਂ ਕਿ ਬਹੁਤ ਭੈੜਾ ਹੋਇਆ ਉਹਦੇ ਨਾਲ।
ਤੇ ਇੱਕਦਮ ਬਹੁਤ ਭੈੜੀ ਗੱਲ ਹੋਈ।
ਹਾਂ।